ਸਾਡੇ ਕੋਲ ਵੇਖਿਆ ਨਹੀਂ ਸੀ ਜਾਂਦਾ ਜਦੋਂ ਕਲਪਦਾ ਸੀ। ਟੀਕੇ ਨਹੀਂ ਬੰਦ ਕਰਦੇ ਤੇ ਸਮਾਨ ਨੇ ਦੁਨੀਆ ਰੋੜਤੀ ਆ। ਨਾ ਉਹਦਾ ਵਿਚਾਰੀ।
ਨਸ਼ੇ ਦੇ ਇਸ ਦੈਂਤ ਨੇ ਇੱਕ ਹੋਰ ਘਰ ਉਜਾੜ ਦਿੱਤਾ ਹੈ। ਤਾਂ ਇੱਕ 18 ਸਾਲਾ ਨੌਜਵਾਨ ਜਿਸ ਦੀ ਕਿ ਨਸ਼ੇ ਦੇ ਨਾਲ ਮੌਤ ਦਾ ਇਹ ਮਾਮਲਾ ਸਾਹਮਣੇ ਆਇਆ। ਹਾਲਾਂਕਿ ਨੌਜਵਾਨ ਦੀ ਮਾਂ ਤੇ ਉਸਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਭੈਣਾਂ ਰੋ ਰੋ ਕੇ ਕਮਲੀਆਂ ਹੋ ਚੁੱਕੀਆਂ ਨੇ। Fatehgarh Churian ਦੇ ਵਿੱਚ ਨਸ਼ੇ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ ਤੇ ਪਰਿਵਾਰਕ ਮੈਂਬਰ ਵੱਡੇ ਇਲਜ਼ਾਮ ਲਗਾ ਰਹੇ ਨੇ। ਉਹਨਾਂ ਨੇ ਨਸ਼ਾ ਤਸਕਰਾਂ ਨੂੰ ਫੜਨ ਦੀ ਗੁਹਾਰ ਲਗਾਈ ਹੈ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਸ਼ਹਿਰ 'ਚ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਜਾਣਾ ਚਾਹੀਦਾ ਹੈ। ਹਾਲਾਂਕਿ ਇਸ ਬਾਬਤ ਐਸਐਚਓ ਦਾ ਇਹ ਕਹਿਣਾ ਹੈ ਕਿ ਕਿਸੇ ਵੀ ਕੀਮਤ ਤੇ ਨਸ਼ਾ ਤਸਕਰ ਬਖਸ਼ੇ ਨਹੀਂ ਜਾਣਗੇ। ਤਾਂ Fatehgarh Churian ਦਾ ਵਾਰਡ ਨੰਬਰ 2 ਜਿੱਥੇ ਦਾ ਇਹ ਮੁਹੱਲਾ, ਜਿੱਥੇ ਇੱਕ 18 ਸਾਲਾ ਨੌਜਵਾਨ ਦੀ ਨਸ਼ੇ ਕਰਕੇ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਤੇ ਭੈਣ ਰੋ ਰੋ ਕਮਲੀਆਂ ਹੋ ਚੁੱਕੀਆਂ ਨੇ। ਉਹਨਾਂ ਨੇ ਕਿਹਾ ਕਿ ਨੌਜਵਾਨ ਜੇਕਰ ਇਸ ਨੂੰ ਸਮੇਂ ਸਿਰ ਇਲਾਜ ਮਿਲ ਜਾਂਦਾ ਤਾਂ ਸ਼ਾਇਦ ਮੌਤ ਨਾ ਹੁੰਦੀ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ 'ਚ ਤਿੰਨ ਮੁੰਡੇ ਨੇ, ਤਿੰਨੋਂ ਹੀ ਨਸ਼ਾ ਕਰਦੇ ਨੇ। ਇਹਨਾਂ ਦੇ ਵਿੱਚੋਂ ਉਕਤ ਨੌਜਵਾਨ ਜਿਸ ਦੀ ਤਬੀਅਤ ਵਿਗੜਦੀ ਹੈ ਤੇ ਪੈਸੇ ਨਾ ਹੋਣ ਦੇ ਚੱਲਦੇ ਇਸ ਦਾ ਇਲਾਜ ਹੀ ਨਹੀਂ ਕਰਵਾ ਪਾਏ। ਮੁਹੱਲਾ ਵਾਸੀਆਂ ਨੇ ਪੈਸੇ ਇਕੱਠੇ ਕਰਕੇ ਹਸਪਤਾਲ ਦਾਖਲ ਤਾਂ ਕਰਵਾ ਦਿੱਤਾ, ਪਰ ਇਲਾਜ ਸਮੇਂ ਤੇ ਨਾ ਹੋਣ ਕਰਕੇ ਮੁੰਡੇ ਦੀ ਜਾਨ ਚਲੀ ਗਈ ਹੈ। ਪਰਿਵਾਰਕ ਮੈਂਬਰਾਂ ਨੇ ਵੱਡੇ ਇਲਜ਼ਾਮ ਲਗਾਏ ਨੇ ਕਿ ਇਲਾਕੇ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ ਤੇ ਇਹ ਬੰਦ ਹੋਣਾ ਚਾਹੀਦਾ ਹੈ। ਉਹਨਾਂ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਇੱਥੇ ਨਸ਼ਾ ਛੁਡਾਊ ਕੇਂਦਰ ਵੀ ਖੋਲ੍ਹੇ ਜਾਣੇ ਚਾਹੀਦੇ ਨੇ। ਹਾਲਾਂਕਿ ਇਸ ਸੰਬੰਧੀ ਐਸਐਚਓ ਦਾ ਇਹ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ।
ਬੀਬੀ, ਕੀ ਗੱਲ ਹੋਈ ਬੇਟੇ ਤੇਰੇ? ਕੀ ਲੱਗਦਾ ਸੀ ਤੇਰਾ?
ਕੋਈ ਬੇਟਾ ਹੈ ਮੇਰਾ।
ਲੜਕਾ?
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਤਿੰਨ।
ਇਹ ਕਿੰਨਵੇਂ ਨੰਬਰ ਦਾ?
ਸਭ ਤੋਂ ਹੱਡ ਪੇਠੀ ਦਾ।
ਕੀ ਗੱਲ ਹੋਈ?
ਕੁਛ ਨੀ ਭਾਜੀ, ਨਸ਼ੇ ਨਾਲ ਹੀ ਹੋ ਗਿਆ ਏਦਾਂ।
ਹੈ?
ਨਸ਼ਿਆਂ ਨਾਲ।
ਨਸ਼ੇ ਨਾਲ ਟੀਕਾ ਲਾ ਲਿਆ।
ਟੀਕਾ ਲਾ ਲਿਆ ਸੀ।
ਉਹ ਮਾਈਕ ਲੱਗਾ, ਮਾਈਕ ਲੱਗਾ ਕੋਈ। ਹਾਂਜੀ, ਕੀ ਗੱਲ ਹੋਈ?
ਟੀਕੇ ਨਾਲ ਇਸ ਤਰ੍ਹਾਂ ਹੋ ਗਿਆ। ਟੀਕੇ ਨਾਲ ਇਸ ਤਰ੍ਹਾਂ ਹੋਇਆ। ਸਮਾਨ ਪਹਿਲਾਂ ਸਮਾਨ ਲਾਉਂਦਾ ਹੁੰਦਾ ਸੀ, ਟੀਕੇ ਨਾਲ ਹੋਇਆ ਏਦਾਂ।
ਸਮਾਨ ਟੀਕੇ ਨਾਲ।
ਜ਼ੋਰ ਚ ਬੋਲਣਾ।
ਗਲਾ ਪੀੜ ਕਰਨ ਡਿਆ।
ਕੀ ਕੀ ਨਹੀਂ ਮੈਂ
ਡੈਡੀ ਤੂੰ ਬੋਲ, ਡੈਡੀ ਨੂੰ ਕਹਿ ਤੂੰ।
ਟੀਕੇ ਨਾਲ।
ਨਸ਼ੇ ਨਾ ਕੀ ਚਿੱਟਾ ਲਾਉਂਦਾ ਸੀ ਕਿ ਟੀਕਾ ਲਾਉਂਦਾ?
ਹਾਂਜੀ। ਟੀਕਾ ਲਾਉਂਦਾ ਸੀ, ਟੀਕਾ ਹੀ।
ਪਤਾ ਸੀ ਤੁਹਾਨੂੰ?
ਹਾਂਜੀ।
ਤੇ ਦਾਖਲ ਦੁਖਲ ਨਹੀਂ ਕਰਾਇਆ ਕਿਤੇ?
ਕਰਾਇਆ ਸੀ।
ਹੂੰ।
ਹਾਂ, ਪੈਸਾ ਧੇਲਾ ਨਹੀਂ ਹੈਗਾ ਸਾਡੇ ਕੋਲ।
ਆ ਪੁੱਤਰ ਤੂੰ ਬੇਟਾ, ਕੀ ਲੱਗਦਾ ਸੀ ਤੇਰਾ?
ਮੇਰਾ ਬ੍ਰਦਰ ਹੀ ਤੇ ਇੱਥੇ ਨਸ਼ਾ ਕੋਈ ਨਹੀਂ ਬੰਦ ਕਰਦੇ।
ਕੀ ਨਾਂ ਸੀ? ਕੀ?
ਨਸ਼ੇ ਦੇ ਕਾਰਨ ਮੇਰੇ ਭਰਾ ਨੇ ਗਲਤ ਟੀਕਾ ਟੂਕਾ ਉਹਦੇ ਕੋਲ ਲੱਗ ਗਿਆ। ਨਸ਼ਾ ਵੇਚਣ ਵਾਲਿਆਂ ਨੂੰ ਕੋਈ ਫੜਦਾ ਨਹੀਂ, ਜਿਹੜੇ ਸਮਾਨ ਲਾਉਂਦੇ ਉਹਨਾਂ ਨੂੰ ਲਈ ਜਾਂਦੇ, ਲਈ ਜਾਂਦੇ, ਜਿਹੜਾ ਮੋਢਿਆ ਉਹਨੂੰ ਕੋਈ ਖੜਦਾ ਨਹੀਂ। ਉਹਨਾਂ ਨੂੰ ਕਰਨਾ ਤੇ ਉਹਨਾਂ ਨੂੰ ਪਤਾ ਲੱਗੇ ਕਿ ਨਸ਼ਾ ਕਿੱਦਾਂ ਬੰਦ ਹੋਣਾ। ਨਸ਼ਾ ਬੰਦ ਹੋਊਗਾ ਤੇ ਨੌਜਵਾਨ ਬਚੇ ਜਾਣਗੇ, ਨਹੀਂ ਤਾਂ ਸਾਰੀ ਮੁਕਤੀ ਖਤਮ ਹੋਈ ਜਾਣੀ ਆ। ਸਾਡਾ ਵੀ ਸਾਨੂੰ ਵੇਖਿਆ ਨਹੀਂ ਜਾਂਦਾ ਕਲਪਦਾ ਜਿੱਦਾਂ ਉਹ ਚੱਲਿਆ।
ਸਾਡੇ ਕੋਲੋਂ ਵੇਖਿਆ ਨਹੀਂ ਸੀ ਜਾਂਦਾ ਜਦੋਂ ਕਲਪਦਾ ਸੀ। ਟੀਕੇ ਨਹੀਂ ਬੰਦ ਕਰਦੇ ਤੇ ਸਮਾਨ ਨੇ ਦੁਨੀਆ ਰੋੜਤੀ ਆ।
ਆਇਆ ਨਹੀਂ ਮਿਲਦਾ, ਕਿੱਥੋਂ ਮਿਲਦਾ? ਆ ਪੁੱਤ, ਕੀ ਗੱਲ, ਕਿੰਨੇ ਭਰਾ ਜੇ ਤੁਸੀਂ?
ਤਿੰਨ ਭਰਾ ਹੈ।
ਤਿੰਨੇ ਨਸ਼ਾ ਕਰਦੇ?
ਹਾਂਜੀ।
ਹੈ?
ਹਾਂਜੀ, ਤਿੰਨੇ ਭਰਾ ਕਰਦੇ।
ਤੇ ਤੇਰੇ ਤੋਂ ਜਿਹੜਾ ਜਿਹਦੀ ਡੈਥ ਹੋਈ ਆ, ਉਹਦਾ ਕੀ ਨਾਮ ਹੈ?
ਵਿਸ਼ਾਲ।
ਕਿਸ ਤਰ੍ਹਾਂ ਹੋਈ?
ਟੀਕੇ ਲਾ ਕੇ ਆਇਆ। ਨਸ਼ੇ ਕਰਕੇ।
ਤੂੰ ਵੀ ਨਾਲ ਹੀ ਲਾਇਆ?
ਨਹੀਂ ਨਹੀਂ, ਮੈਂ ਨਹੀਂ ਵੀ ਨਾਲ ਲਾਇਆ।
ਹਾਂ। ਤੂੰ ਵੱਖਰਾ ਲਾਉਣਾ ਹੈ?
ਹਾਂਜੀ।
ਅੱਛਾ, ਇਹ ਵੀ ਤੇਰਾ ਭਰਾ?
ਆ ਵੀ ਭਰਾ ਮੈਂ।
ਇਹ ਵੀ ਨਸ਼ਾ ਕਰਦਾ?
ਇਹ ਟੀਕੇ ਨਹੀਂ ਲਾਉਂਦਾ, ਇਹ ਗੋਲੀ ਲਾਉਂਦਾ।
ਤੂੰ ਗੋਲੀ ਪੁੱਤ ਲਾਉਣਾ ਹਸਪਤਾਲ ਵਾਲੀ?
ਸਾਰਾ ਨਸ਼ਾ ਮਾੜਾ, ਉਹ ਤੇ ਅੰਦਰ ਸਾੜਨ ਦੀ ਗੋਲੀਆਂ।
ਕੀ
ਭਾਜੀ, ਮੇਰੇ ਤਿੰਨ ਬੇਟੇ ਆ।
ਜਿਸ ਤਰ੍ਹਾਂ ਸ਼ੁਰੂ ਤੋਂ।
ਇਹ ਬੇਟੇ ਨੇ ਗਲਤ ਟੀਕਾ ਲਾ ਲਿਆ ਸੀ ਤੇ ਉਹਦੇ ਕਾਰਨ ਇਹਦੀ ਮੌਤ ਹੋ ਗਈ ਆ। ਬਹੁਤ ਨਸ਼ਾ ਕਰਦਾ ਸੀ। ਪਤਾ ਇਹ ਵੀ ਕਰਦੇ ਆ ਜੀ, ਇਹ ਵੀ ਕਰਦੇ ਨਸ਼ਾ, ਇਹ ਵੀ ਟੀਕੇ ਲਾਉਂਦੇ ਆ।
ਤੇ ਦੂਜੇ ਆ ਦੋ ਬੇਟੇ? ਹੈ?
ਪਰ ਇਹ ਤਿੰਨ ਬੇਟੇ, ਠੀਕ ਹੈ ਜੀ, ਤਿੰਨੇ ਨੇ ਨਸ਼ਾ ਕਰਦੇ ਜੇ, ਬਹੁਤ ਜ਼ਿਆਦਾ ਕਰਦਾ। ਉਹਦੇ ਗਲਤ ਟੀਕਾ ਲੱਗਾ, ਉਹ ਸਾਰਾ ਮਤਲਬ ਸੁੱਜ ਫੁੱਲ ਗਿਆ ਜੇ। ਬਾਅਦ ਚ ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ ਸੀ, ਘਰ ਉਹਦਾ ਪਿਆ ਰਿਹਾ ਜੀ। ਬਾਅਦ ਚ ਕਹਿੰਦੇ ਹੈਲਪ ਕੀਤੀ ਤੇ ਫਿਰ ਖੜਿਆ ਉੱਥੇ। 500 ਰੁਪਇਆ ਮੈਂ ਦਿਹਾੜੀ ਲੈਂਦਾ ਜੇ।
ਤੇ ਪੁਲਿਸ ਕੋਲ ਗਏ ਸੀ ਤੁਸੀਂ ਵੀ ਇਸ ਤਰ੍ਹਾਂ ਨਸ਼ੇ ਕਰਦੇ ਆ, ਰੋਕੋ, ਜਾਂ ਪੁਲਿਸ ਕੋਲ?
ਨਾ, ਪੁਲਿਸ ਕੋ ਨਹੀਂ ਗਏ ਸੀ।
ਪੁਲਿਸ ਨੇ ਕੀ ਕਰਨਾ ਹੈ? ਜਿਹੜੇ ਲਾਉਂਦੇ ਉਹਨਾਂ ਨੂੰ ਲੈ ਜਾਂਦੇ, ਜਿਹੜੇ ਵੇਚਦੇ ਉਹਨਾਂ ਨੂੰ ਫੜਦੇ ਨਹੀਂ।
ਕੀ ਚਾਹੁੰਦੇ ਕੀ ਹੈ?
ਅਸੀਂ ਇਹੋ ਚਾਹੁੰਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ।
ਚਾਹੁਣਾ ਕੀ ਹੁਣ ਆ ਜੋੜੀ ਬਾਜੇ।
ਇਨਸਾਫ ਸਾਨੂੰ ਮਿਲਣਾ ਚਾਹੀਦਾ ਕਿ ਸਾਡਾ ਪੰਜਾਬ, ਪੂਰੇ ਪੰਜਾਬ 'ਚ ਨਸ਼ਾ ਬੰਦ ਹੋਵੇ।
ਹਾਂ, ਬੱਚੇ ਜਿਹੜੇ ਵਿਗੜੇ ਉਹ ਸੁਧਰ ਜਾਣ।
ਅਸੀਂ ਇਹੀ ਮੰਗ ਆ ਸਾਡੇ ਕੋ ਕਿ ਜਿਹੜੇ ਭਗਵੰਤ ਮਾਨ ਨੂੰ ਅਸੀਂ ਇਹੀ ਕਹਿੰਦੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ, ਫਿਰ ਇਹਨਾਂ ਦੀਆਂ ਵੋਟਾਂ ਵਧਣਗੀਆਂ, ਨਹੀਂ ਤੇ ਇਹਨਾਂ ਦੀਆਂ ਵੋਟਾਂ ਨਹੀਂ ਵਧਣਗੀਆਂ।
ਨਹੀਂ ਵਧਣੀਆਂ। ਪਾੜ ਦੋ, ਵੋਟਾਂ ਪਾਉਣੀਆਂ ਕੀ ਆਇਆ, ਪਾੜ ਦੋ।
ਅਸੀਂ ਇਹੀ ਕਹਿੰਦੇ ਆ, 3 ਮਹੀਨੇ ਜਦੋਂ ਲਾਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪਾਬੰਦੀ ਲਾਉਂਦੇ?
ਰੋਟੀ ਦੇ ਖਵਾਈਏ।
ਘਰ ਘਰ ਨਸ਼ਾ ਵਿਕਾਂਦੇ ਆ।
ਹਾਂ, ਲੋਕੀ ਕੋਠੀਆਂ ਪਾਉਂਦੇ, ਘਰ ਬਣਾਉਣ ਡਏ ਆ ਤੇ ਜਿਹੜੇ ਵੇਚਦੇ ਆ।
ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਸੀ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਦੀ ਨਹੀਂ। ਜਿਸ ਦਿਨ ਆ ਬੱਚਾ ਫੜਿਆ ਗਿਆ ਸੀ, ਇਹਨੂੰ ਪੁੱਛੋ, ਇਹਨਾਂ ਕੋਲ 1 ਰੁਪਈਆ ਨਹੀਂ ਸੀ ਤੇ ਉਸ ਦਿਨ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛੁਡਵਾਇਆ ਸੀ ਤੇ ਕਿਸ ਤਰ੍ਹਾਂ ਨਹੀਂ ਛੁਡਵਾਇਆ।
ਫੜਿਆ ਸੀ?
ਫੜਿਆ ਗਿਆ ਸੀ।
ਹਾਂ, ਫੜਿਆ ਸੀ, ਫੜਿਆ ਸੀ।
ਇਹ ਜੇਲ੍ਹ ਚ ਰਿਹਾ ਵਿਚਾਰਾ ਜਿਹੜਾ ਮਰ ਗਿਆ ਕਿੰਨਾ ਚਿਰ।
ਤਾਂ ਅਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲ੍ਹਿਆ ਜਾਣ ਤੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ, ਨਸ਼ਿਆਂ ਦੇ ਵਿੱਚ ਨਾ।
ਕੰਮਾਂ ਤੇ ਲੱਗਣ।
ਕਿਹੜੀ ਗੱਲੋਂ ਨਸ਼ਿਆਂ ਤੇ ਲੱਗਣ ਦੇ? ਕੰਮ ਤੇ ਕੋਈ ਪੰਜਾਬ ਨੇ ਸਰਕਾਰ ਨੇ ਖੋਲਿਆ ਨਹੀਂ ਆ। ਇਸ ਕਰਕੇ ਇਹ ਨਸ਼ਿਆਂ ਤੇ ਲੱਗਣ ਦੀ ਜਿਹੜੀ ਸਰਕਾਰ ਆਉਂਦੀ ਆ, ਬਸ ਉਹ ਆਪਣਾ ਢਿੱਡ ਭਰਦੀ ਆ, ਵੋਟਾਂ ਪਵਾ ਲੈਂਦੇ ਆ। ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ, ਬਾਅਦ ਵਿੱਚ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ, ਕਿਸੇ ਗਰੀਬ ਨੂੰ ਪੁੱਛਦੇ ਨਹੀਂ।
ਹੁਣ ਪੈਸਾ ਧੇਲਾ ਹੁੰਦਾ ਤਾਂ ਬਚਦਾ ਨਾ ਮੁੰਡਾ।
ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ, ਉਹਦੇ ਘਰ ਦੀ ਦਹਿਲੀਜ਼ ਨਹੀਂ ਟੱਪਦੇ।
ਨਾ, ਨਹੀਂ ਲੰਘਦੇ।
ਪੁੱਛ ਲਓ ਇਹਨਾਂ ਨੂੰ, ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ।
ਕਿਸੇ ਦਿਨ ਭੁੱਖੇ ਬੈਠੇ ਰਹਿੰਦੇ ਨੇ।
ਸਾਡੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਕਿਸ ਤਰ੍ਹਾਂ ਵੀ ਪੰਜਾਬ ਦੇ ਵਿੱਚੋਂ ਨੌਜਵਾਨ ਬੱਚੇ ਗੱਭਰੂ ਜਿੰਨੇ ਆ ਸਾਰੇ ਬਚਾਏ ਜਾਣ, ਕੋਈ ਮਾਂ ਰੋਂਦੀ ਨਾ ਏਦਾਂ ਦਿਸੇ।
ਸਭ ਦੇ ਬੱਚਿਆਂ ਤੇ।
ਬਸ ਸਾਡੀ ਇਹੋ ਭਗਵੰਤ ਮਾਨ ਸਰਕਾਰ।
ਖਾਲੀ ਤੇ ਮਹੱਲਾ ਹੀ ਬਾਜੀ ਇਹਨੇ ਬੜਾ ਹੈ।
ਹਾਂਜੀ ਸਰ, ਫਤਿਹਗੜ ਚੂੜੀਆਂ ਵਾਰਡ ਨੰਬਰ 2 'ਚ ਵਿਸ਼ਾਲ ਨਾਮਕ ਵਿਅਕਤੀ ਤੇ ਮੌਤ ਹੋਈ ਤੇ ਉਹਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹ ਨਸ਼ੇ ਨਾਲ ਮੌਤ ਹੋਈ ਹੈ ਜੀ।
ਹਾਂਜੀ, ਮੈਨੂੰ ਵੀ ਹੁਣੇ ਵੈਰੀਫਾਈ ਕੀਤਾ, ਇਹਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ। ਜੋ ਤੁਸੀਂ ਦੱਸਿਆ 10 ਕੁ ਮਿੰਟ ਪਹਿਲਾਂ ਵੈਰੀਫਾਈ ਕੀਤਾ, ਇਹ ਵਿਸ਼ਾਲ ਮੁੰਡਾ, ਇਹਦੀ ਹੌਸਪੀਟਲ 'ਚ ਡੈਥ ਹੋਈ ਆ ਅਤੇ ਮੈਂ ਪਤਾ ਵੀ ਕਰਾਇਆ ਕੁਛ ਬੰਦਿਆਂ ਕੋਲ, ਇਹ ਬਿਮਾਰ ਹੀ ਕਾਫੀ ਦਿਨਾਂ ਦਾ ਚੱਲ ਰਿਹਾ ਅਤੇ ਹੌਸਪੀਟਲ 'ਚ ਇਹਦੀ ਕੱਲ੍ਹ ਦੀ ਡੈਥ ਹੋਈ ਹੈ।
ਸਰ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਵੇ?
ਨਹੀਂ, ਸਾਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ ਜੀ, ਜ਼ਰੂਰ ਕਾਰਵਾਈ ਕਰ ਰਹੇ ਹਾਂ। ਬਾਕੀ ਨਸ਼ੇ ਦੇ ਖਿਲਾਫ ਅਸੀਂ ਲਗਾਤਾਰ ਪਰਚੇ ਦੇ ਰਹੇ ਹਾਂ ਜੀ। ਜਿਹੜਾ ਵੀ ਗੱਲ ਸਾਹਮਣੇ ਆਉਂਦੀ ਆ, ਉਹ ਕਾਨੂੰਨੀ ਤੌਰ 'ਤੇ ਕਾਰਵਾਈ ਕਰਕੇ ਅੰਦਰ ਭੇਜਿਆ ਜਾ ਰਿਹਾ ਜੀ।
ਸਰ, ਉਹਨਾਂ ਦਾ ਕਹਿਣਾ ਕਿ ਇੱਥੇ ਵੇਚਣ ਵਾਲਿਆਂ ਤੇ ਨਹੀਂ ਕਾਰਵਾਈ ਹੋ ਰਹੀ।
ਨਹੀਂ, ਜਿੰਨੇ ਵੀ ਲਗਾਤਾਰ ਵੇਖੋ, ਜਦੋਂ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ, ਉਹਨੂੰ ਉਹਦੇ 'ਤੇ ਪਰਚਾ ਦੇ ਕੇ ਉਹਨੂੰ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਅੰਦਰ ਦਿੱਤਾ ਜਾ ਰਿਹਾ। ਜਿਹੜਾ ਕੋਈ ਪੀਣ ਵਾਲਾ ਵਾ ਜਾਂ ਉਹਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਵੀ ਕਰਾਇਆ ਜਾ ਰਿਹਾ। ਇਹ ਪ੍ਰੋਸੈਸ ਲਗਾਤਾਰ ਜਾਰੀ ਹੈ ਜੀ।
ਸਰ, ਉਹ ਤਾਂ ਕਹਿ ਰਹੇ ਸੀ ਕਿ ਉਹਨਾਂ ਦੇ ਦੋ ਬੇਟੇ ਹੋਰ ਆ, ਉਹ ਵੀ ਕਰਦੇ ਆ ਨਸ਼ਾ, ਪੁਲਿਸ ਉਹਨਾਂ ਨੂੰ ਕਰਾਊਗੀ ਜੀ ਦਾਖਲ ਜੀ?
ਜ਼ਰੂਰ ਜੀ, ਅਸੀਂ ਇਹਨਾਂ ਨੂੰ ਅੱਜ ਹੀ ਕਰਵਾ ਕੇ, ਵੈਰੀਫਾਈ ਕਰਾ ਕੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਜਾਏਗਾ।
ਧੰਨਵਾਦ।